ਜੈਤਸਰੀ ਮਹੱਲਾ ਪੰਜਵਾਂ। ਛੰਤ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ। ਦਰਸਨ ਪਿਆਸੀ ਦਿਨਸ ਰਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗਰੀਬ ਨਵਾਜ ਅੰਤਰਜਾਮੀ ਦੀ ਸਾਜੀ ਨਵਾਜੀ ਪਿਆਰੀ ਦੁਲਾਰੀ ਗੁਰੂ ਸੰਗਤ ਖਾਲਸਾ ਜੀਓ। ਅੰਤਰਜਾਮੀ ਗਰੀਬ ਨਵਾਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਜੈਤਸਰੀ ਰਾਗਣੀ ਦੇ ਅੰਦਰ ਸ਼ੰਤ ਬਾਣੀ ਉਚਾਰਨ ਕਰਦੇ ਹਨ। ਜੈਤਸਰੀ ਮਹੱਲਾ ਪੰਜਵਾਂ, ਸ਼ੰਤ ਘਰ ਪਹਿਲਾ। ਜੈਤਸਰੀ ਰਾਗਣੀ ਅੰਦਰ ਪੰਜਵੇਂ ਪਾਤਸ਼ਾਹ ਸ਼ੰਤ ਨਾਮ ਜਸ ਦਾ ਹੈ, ਪਰਮੇਸ਼ਰ ਦਾ ਜਸ ਉਚਾਰਨ ਕਰਦੇ ਹਨ। ਸ਼ੰਤ ਉਹ ਹੁੰਦੇ ਹਨ ਜਿਹਦੇ 'ਚ ਸੰਗੀਤ ਤੇ ਕਾਵਿ ਦੋਵੇਂ ਰਲੇ ਹੋਣ। ਕੱਲਾ ਸੰਗੀਤ ਹੋਵੇ ਤੇ ਉਹ ਸਾਧ ਸੰਗਤ ਜੀ, ਕੱਲਾ ਹੀ ਕਾਵਿ ਹੋਵੇ ਤਾਂ ਛੰਦ ਹੁੰਦਾ ਹੈ, ਅਤੇ ਕੱਲਾ ਸੰਗੀਤ ਹੋਵੇ ਤਾਂ ਹੋਰ ਕਿਸੇ ਪ੍ਰਕਾਰ ਦੇ ਉਸ ਦੇ ਉਚਾਰਨ ਦੇ ਲਫ਼ਜ਼ ਹੁੰਦੇ ਹਨ। ਇਹ ਮਹਾਰਾਜ ਸਾਹਿਬ ਜੀ ਨਾਲ ਸੰਗੀਤ ਨਾਲੇ ਕਾਵਿ ਮੇਲ ਕੇ ਸ਼ੰਤ ਪਰਮੇਸ਼ਰ ਦਾ ਜਸ ਉਚਾਰਨ ਕਰਦੇ ਹਨ। ਘਰ ਪਹਿਲਾ ਪਹਿਲੇ ਸੁਰਤਾਰ ਦੇ ਅੰਦਰ ਇੱਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਹਜੂਰ ਇਸ ਅੰਮ੍ਰਿਤ ਰੂਪ ਬਾਣੀ ਦੇ ਵਿੱਚ ਪਰਮੇਸ਼ਰ ਦੇ ਦਰਸ਼ਨਾਂ ਦੀ ਜੋ ਚਾਹਨਾ ਗੁਰਸਿੱਖਾਂ ਦੇ ਅੰਦਰ ਹੋਣੀ ਚਾਹੀਦੀ ਹੈ, ਉਸ ਨੂੰ ਗੁਰੂ ਸਾਹਿਬ ਜੀ ਆਪ ਦੁਆਰਾ ਪ੍ਰਗਟ ਕਰਦੇ ਹੋਏ ਫਰਮਾਉਂਦੇ ਹਨ।
ਸ਼ਲੋਕ। ਦਰਸਨ ਪਿਆਸੀ ਦਿਨਸ ਰਾਤ।
ਪਹਿਲੀ ਤੁਕ ਵਿੱਚ ਕਹਿੰਦੇ ਨੇ, ਹੇ ਪਰਮੇਸ਼ਰ, ਆਪ ਦੇ ਦਰਸ਼ਨਾਂ ਦੀ ਪਿਆਸੀ ਸਾਡੀ ਜਿਹੜੀ ਚਿੱਤ ਦੀ ਬਿਰਤੀ ਹੈ, ਇਹ ਰਾਤ ਦਿਨ ਲੱਗੀ ਰਹਿੰਦੀ ਹੈ
ਚਿਤਵੋ ਅਨਦਿਨ ਮੀਤ।
ਅਤੇ ਰਾਤ ਦਿਨ ਚਿਤਵੋਂ ਦੇਖਣਾ ਚਾਹੁੰਦੇ ਹਾਂ। ਹੇ ਨਿਤ ਰੂਪ ਪਰਮੇਸ਼ਰ, ਹਮੇਸ਼ਾ ਲਈ ਰਾਤ ਦਿਨ ਆਪ ਨੂੰ ਵੇਖੀਏ ਤੇ ਰਾਤ ਦਿਨ ਦਰਸ਼ਨ ਦੀ ਪਿਆਸ ਲੱਗੀ ਹੋਈ ਹੈ। ਕਦੋਂ ਮਹਾਰਾਜ ਵਿਦਿਆ ਰੂਪੀ ਰਾਤ ਨਿਵਰਤ ਹੋਵੇ ਤੇ ਬ੍ਰਹਮ ਗਿਆਨ ਰੂਪੀ ਦਿਨ ਚੜ੍ਹੇ, ਉਦੋਂ ਆਪ ਨੂੰ ਚਿਤਵੋਂ ਦੇਖਣਾ ਕਰੀਏ। ਅੰਦਰ ਨਿਰੰਤਰ ਹੀ ਹੈ ਨਿਤ ਰੂਪ ਪਰਮੇਸ਼ਰ।
ਖੋਲ ਕਪਟ ਗੁਰ ਮੇਲੀਆ।
ਅਗਲੀ ਤੁਕ ਵਿੱਚ ਮਹਾਰਾਜ ਪ੍ਰਾਪਤੀ ਦੱਸਦੇ ਹਨ, ਇਵੇਂ ਸੰਤਾਂ ਜੋ ਉਚਾਰਨ ਕਰਨਗੇ। ਜਦੋਂ ਗੁਰੂ ਸਾਹਿਬ ਜੀ ਨੇ ਪੰਜਾਂ ਕੋਸਾਂ ਦੇ ਕਪਟ ਤਖਤੇ ਕਪਾਟ ਖੋਲ ਕੇ, ਆਸਾਂ ਦੇ ਸਾਦੇ ਤਖਤੇ ਖੋਲ ਕਰਕੇ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮੇਲ ਦਿੱਤਾ ਗੁਰਾਂ ਨੇ,
ਨਾਨਕ ਹਰ ਸੰਗ ਮੀਤ।
ਉਹ ਹਰੀ ਨਾਲ ਹੀ ਪ੍ਰਤੀਤ ਹੋਇਆ ਜੋ ਸੱਜਣ ਹੈ ਲੋਕ ਪਰਲੋਕ ਦਾ ਸਾਡਾ ਅਕਾਲ ਪੁਰਖ ਹਰੀ ਹਰ ਵਕਤ ਨਾਲ ਹੈ।
ਛੰਤ ਸੁਣ ਯਾਰ ਹਮਾਰੇ ਸੱਜਣ।
ਪਹਿਲਾਂ ਫੇਰ ਜਗਿਆਸਾ ਅਵਸਥਾ ਪਹਿਲੇ ਤੁਕਾਂ 'ਚ ਉਚਾਰਨ ਕਰਦੇ, ਮਗਰਲੀ ਪੌੜੀ 'ਚ ਪ੍ਰਾਪਤੀ ਦਾ ਸੁੱਖ ਕਿਹਾ ਕਰਨਗੇ। ਫੇਰ ਸੁਣ ਯਾਰ ਹਮਾਰੇ ਸੱਜਣ, ਫੇਰ ਸਾਡੇ ਲੋਕ ਪਰਲੋਕ ਦੇ ਮਿੱਤਰ ਅਕਾਲ ਪੁਰਖ ਵਾਹਿਗੁਰੂ, ਸੁਣ ਸਾਡੀ ਬੇਨਤੀ ਨੂੰ। ਹੇ ਸੱਜਣ ਸਤਿਗੁਰੂ, ਸਾਡੇ ਇਸ ਲੋਕ 'ਚ ਵੀ ਵਿਕਾਰਾਂ ਤੋਂ ਬਚਾਉਣ ਵਾਲੇ ਅਤੇ ਪਰਲੋਕ 'ਚ ਵੀ ਸੱਚੇ ਪਾਤਸ਼ਾਹ ਜਮਾਂ ਤੋਂ ਛੁਡਾਉਣ ਵਾਲੇ, ਹੇ ਯਾਰ ਦੋਸਤ, ਯਾਰ ਫਾਰਸੀ ਵਿੱਚ ਦੋਸਤ ਨੂੰ ਕਹਿੰਦੇ ਹਨ, ਹੇ ਪਰਮੇਸ਼ਰ ਰੂਪ ਸਤਿਗੁਰੂ ਸੁਣੋ, ਸਾਡੇ ਮਨ ਨੂੰ ਵਾਹਿਗੁਰੂ ਨਾਲ ਜੋੜਨ ਵਾਲੇ, ਇਹ ਮਿੱਤਰਤਾ ਪਾਉਣ ਵਾਲੇ, ਹੇ ਸਾਡੇ ਸੱਜਣ ਪਿਆਰੇ ਮਿੱਤਰ ਮਨ ਬਾਣੀ ਸਰੀਰ ਦੇ ਸਤਿਗੁਰੂ ਸੁਣੋ।
ਇਕ ਕਰੋ ਬੇਨੰਤੀਆ,
ਇੱਕ ਅਸੀਂ ਮਹਾਰਾਜ ਬੇਨਤੀ ਆ, ਬੇਨਤੀਆਂ ਚੋਂ ਬੇਨਤੀ ਕਰਦੇ ਹਾਂ।
ਤਿਸ ਮੋਹਨ ਲਾਲ ਪਿਆਰੇ।
ਅਸੀਂ ਮਹਾਰਾਜ ਉਹ ਸਾਰਿਆਂ ਦੇ ਮੋਹ ਨੂੰ ਮੋਹ ਮੋਹ ਮੇਟਣ ਵਾਲਾ ਸੰਤਾਂ ਭਗਤਾਂ ਦਾ ਅਤੇ ਸਾਰਿਆਂ ਚਿੱਤ ਨੂੰ ਆਪਣੀ ਕੁਦਰਤ 'ਚ ਪਾ ਕੇ ਮੋਹਿਤ ਕਰ ਲੈਣ ਵਾਲਾ ਹੈ ਅਤੇ ਮੋਹਨ ਸੰਤਾਂ ਦੇ ਮਾਇਆ ਦੇ ਮੋਹ ਨੂੰ ਮੇਟਣ ਵਾਲਾ ਜੋ ਪਰਮੇਸ਼ਰ ਹੈ, ਆਪਦੇ ਪ੍ਰੇਮ ਵਿੱਚ ਮੋਹਿਤ ਕਰਨ ਵਾਲਾ ਜੋ ਲਾਲ ਪਿਆਰਾ ਹੈ, ਤਿਸ ਪਿਆਰੇ ਤੋਂ ਪਿਆਰੇ ਲਾਲ ਦੇ ਤਾਈਂ, ਲਾਲ ਬੇਕੀਮਤੇ ਪਿਆਰੇ ਦੇ ਤਾਈਂ।
ਹਉ ਫਿਰੋ ਖੋਜੰਤੀਆ,
ਹੇ ਸੰਤ ਜਨੋ, ਮੈਂ ਭਾਲਦੀ ਫਿਰਦੀ ਹਾਂ, ਮੇਰੀ ਚਿੱਤ ਦੀ ਬਿਰਤੀ ਕਿਵੇਂ ਪ੍ਰਾਪਤ ਹੋਵੇ ਪਰਮੇਸ਼ਰ।
ਤਿਸ ਦਸ ਪਿਆਰੇ ਸਿਰ ਧਰੀ ਉਤਾਰੇ।
ਹੇ ਮੇਰੇ ਪਿਆਰੇ ਗੁਰਸਿੱਖੋ, ਉਸ ਦੇ ਤਾਈਂ ਸਾਨੂੰ ਦੱਸ ਪਾਓ ਉਸ ਪਿਆਰੇ ਦੀ, ਤੁਸੀਂ ਕੀ ਭੇਟਾ ਕਰੋਗੇ? ਸਿਰ ਧਰੀ ਉਤਾਰੇ, ਆਪਣਾ ਸੀਸ ਉਤਾਰ ਕੇ ਆਪਦੀ ਭੇਟਾ ਰੱਖਦੇ, ਜਿਵੇਂ ਬਾਬਾ ਦੀਪ ਸਿੰਘ ਜੀ ਨੇ ਤਲੀ ਤੇ ਸੀਸ ਰੱਖ ਕੇ ਤਿੰਨ ਕੋਹ ਸ੍ਰੀ ਅੰਮ੍ਰਿਤਸਰ ਸਾਹਿਬ ਹਰਿਮੰਦਰ ਸਾਹਿਬ ਦੀ ਆ ਕੇ ਭੇਟਾ ਕੀਤਾ ਸੀਸ, ਇਉਂ ਉਤਾਰ ਕੇ ਸਿਰ ਸਿੰਘਾਸਣ ਬਣਾ ਕੇ ਰੱਖ ਦਿਆਂਗੇ। ਸਿਰ ਹੰਕਾਰ ਨੂੰ ਜਿਹੜਾ ਮੇਟਣਾ, ਸਿਰ ਉਤਾਰਨਾ ਹੈ। ਜੇ ਆਦਮੀ ਕੋਈ ਸਿਰ ਦੇਵੇ ਤੇ ਹਉਮੈ ਰੱਖੇ, ਉਹਦਾ ਸਿਰ ਦਿੱਤਾ ਹੋਇਆ ਪ੍ਰਮਾਣ ਨਹੀਂ ਹੈ। ਇਸ ਕਰਕੇ ਸਿਰ ਹੰਕਾਰ ਜਿਹੜਾ ਅੰਦਰ ਫੁਰ ਰਿਹਾ ਹੈ, ਇਹਨੂੰ ਉਤਾਰ ਕੇ ਰੱਖ ਦਈਏ।
ਇਕ ਭੂਰੀ ਦਰਸ਼ਨ ਦੀਜੈ,
ਇੱਕ ਭੋਰਾ ਮਾਤਰ ਵੀ ਸੱਚੇ ਪਾਤਸ਼ਾਹ ਸਾਨੂੰ ਦਰਸ਼ਨ ਬਖਸ਼ ਦਿਓ, ਜਰਾ ਮਾਤਰ ਵੀ ਆਪ ਦੇ ਦਰਸ਼ਨ ਹੋ ਜਾਣ, ਭੋਰਾ ਕੁ ਜਿੰਨਾ ਚਿਰ ਭੋਰੀ ਨਾਮ ਭੋਲੀ ਹੈ, ਬਿਰਤੀ ਸਾਡੀ ਸੂਧੀ ਹੈ, ਮਹਾਰਾਜ ਨਿਸ਼ਕਪਟ ਹੈ, ਇਹਨੂੰ ਕਿਰਪਾ ਕਰਕੇ ਦਰਸ਼ਨ ਬਖਸ਼ ਦਿਓ। ਜੇ ਇੱਕ ਵਾਰੀ ਦਰਸ਼ਨ ਦੇ ਦਿਓ, ਭੋਰੀ ਪ੍ਰਕਾਸ਼ ਹੋ ਜੇ, ਕੋਟ ਸੂਰ ਨਾਨਕ ਪ੍ਰਗਾਸ।
ਨੈਣ ਹਮਾਰੇ ਪ੍ਰੈ ਰੰਗ ਰੰਗਾਰੇ।
ਹਮਾਰੇ ਸਾਡੇ ਨੇਤਰ ਹੀ ਮੇਰੇ ਪਿਆਰੇ ਮਨ ਬੁੱਧ ਰੂਪੀ ਨੇਤਰ, ਅੰਦਰ ਬਰਾਗ ਵੇਕ ਰੂਪੀ ਨੇਤਰ ਅਤੇ ਪਰੋਖ ਪਰੋਖ ਗਿਆਨ ਰੂਪੀ ਨੇਤਰ, ਪ੍ਰਤੱਖ ਬਾਹਰਲੇ ਨੇਤਰ ਸੱਜਾ ਖੱਬਾ, ਇਹ ਪਿਆਰੇ ਤੇਰੇ ਪ੍ਰੇਮ ਰੰਗ 'ਚ ਰੰਗਾਰੇ ਰੰਗੇ ਹੋਏ ਹੈ, ਭਗਤੀ ਦੀ ਲਾਲੀ ਸਹਿਤ ਹਨ।
ਇਕ ਤਿਲ ਭੀ ਨਾ ਧੀਰੀਜੈ।
ਹੇ ਮਹਾਰਾਜ, ਆਪਦੇ ਦਰਸ਼ਨਾਂ ਤੋਂ ਬਿਨਾਂ ਕਿਤੇ ਜਿੰਨਾ ਚਿਰ ਵੀ ਧੀਰਜ ਨਹੀਂ ਆਉਂਦੀ, ਸਾਡਾ ਮਨ ਧੀਰਜ ਨਹੀਂ ਪਕੜਦਾ ਹੈ, ਕਿਰਪਾ ਕਰੋ ਦਰਸ਼ਨ ਬਖਸ਼ੋ।
ਪ੍ਰਭ ਸਿਉ ਮਨ ਲੀਨਾ ਜਿਉ ਜਲ ਮੀਨਾ।
ਹੇ ਪ੍ਰਭੂ ਅਕਾਲ ਪੁਰਖ, ਆਪ ਦੇ ਸਾਥ ਸਾਡਾ ਮਨ ਐ ਲੀਨ ਹੋਇਆ ਹੋਇਆ ਹੈ ਜਿਵੇਂ ਜਲ ਵਿੱਚ ਮੱਛੀ ਦਾ ਮਨ ਲੀਨ ਹੁੰਦਾ ਹੈ। ਮੱਛੀ ਪਾਣੀ ਤੋਂ ਬਿਨਾਂ ਬਚ ਨਹੀਂ ਸਕਦੀ, ਇਉਂ ਮਹਾਰਾਜ ਆਪਦੇ ਨਾਮ ਜਲ ਤੋਂ ਬਿਨਾਂ ਸਾਡਾ ਜਿਉਣਾ ਨਹੀਂ ਹੁੰਦਾ ਹੈ।
ਚਾਤ੍ਰਿਕ ਜਿਵੈ ਤਿਸੰਤੀਆ।
ਜਿਸ ਪ੍ਰਕਾਰ ਚਾਤ੍ਰਿਕ ਬੰਬੀਹਾ ਤਿਹਾਇਆ ਸ਼ਾਂਤੀ ਬੂੰਦ ਨੂੰ ਤਰਸਦਾ ਰਹਿੰਦਾ ਹੈ, ਇਉਂ ਸਾਡੀ ਬਿਰਤੀ ਮਹਾਰਾਜ ਦਰਸ਼ਨਾਂ ਰੂਪੀ ਸ਼ਾਂਤੀ ਬੂੰਦ ਨੂੰ ਤਿਹਾਈ ਹੋ ਰਹੀ ਤਰਸ ਰਹੀ ਹੈ।
ਜਨ ਨਾਨਕ ਗੁਰ ਪੂਰਾ ਪਾਇਆ।
ਸਤਿਗੁਰੂ ਸਾਹਿਬ ਜੀ ਹੁਣ ਮਗਰਲੀ ਤੁਕ ਵਿੱਚ ਪ੍ਰਾਪਤੀ ਦੱਸਦੇ ਹੋਏ ਕਹਿੰਦੇ ਨੇ, ਹੇ ਭਾਈ ਜਨਾਂ ਨੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ ਪੂਰਨ ਸਤਿਗੁਰੂ ਰਾਮਦਾਸ ਗੁਰੂ ਨਾਨਕ ਸਾਹਿਬ ਨੂੰ ਪ੍ਰਾਪਤ ਕੀਤਾ ਹੈ।
ਸਗਲੀ ਤਿਖਾ ਬੁਝੰਤੀਆ।
ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਸਾਰੀ ਜਿਹੜੀ ਵਿਛੋੜੇ ਦੀ ਤੇ ਸੀ ਉਹ ਬੁਝ ਗਈ ਹੈ। ਮਹਾਰਾਜ ਨੂੰ ਪ੍ਰਾਪਤੀ ਕਰਾਤੀ ਵਾਹਿਗੁਰੂ ਦੇ ਸਰੂਪ ਦਰਸ਼ਨਾਂ ਦੀ।
ਯਾਰ ਵੇ ਪ੍ਰੈ ਹੱਬੇ ਸਖੀਆਂ।
ਹੇ ਸੰਤ ਜਨੋ, ਹੇ ਯਾਰ ਵੇ, ਹੇ ਦੋਸਤ ਜਨੋ, ਲੋਕ ਪਰਲੋਕ ਦੇ ਮਿੱਤਰ ਸੰਤ ਜਨੋ, ਪਿਆਰੇ ਅਕਾਲ ਪੁਰਖ ਦੀਆਂ ਮਹਾਤਮਾ ਰੂਪੀ ਹੱਬੇ ਸਖੀਆਂ, ਸਾਰੀਆਂ ਪਿਆਰੀਆਂ ਸਖੀਆਂ ਹਨ।
ਮੂ ਕਹੀ ਨਾ ਜੇਹੀਆ।
ਮੇਰੇ ਵਿੱਚ ਕਿਸੇ ਜੈਸਾ ਵੀ ਗੁਣ ਨਹੀਂ ਹੈ, ਮੈਂ ਕਿਸੇ ਜੈਸੀ ਵੀ ਨਹੀਂ ਹਾਂ। ਨਾ ਮੇਰੇ 'ਚ ਸਰਧਾ ਹੈ, ਨਾ ਖਿਮਾ ਹੈ, ਨਾ ਸ਼ਾਂਤੀ ਹੈ, ਨਾ ਧੀਰਜ ਹੈ, ਨਾ ਕਰੁਣਾ ਹੈ, ਨਾ ਮੈਤਰੀ ਹੈ, ਨਾ ਮੁੱਤ ਹੈ, ਨਾ ਅਪੇਖਿਆ। ਮੈਂ ਕਿਸੇ ਜੈਸੇ ਗੁਣਾਂ ਵਾਲੀ, ਕਿਸੇ ਮਹਾਤਮਾ ਜੈਸੀ ਵੀ ਗੁਣਾਂ ਵਾਲੀ ਨਹੀਂ ਹਾਂ।
ਯਾਰ ਵੇ ਹਿਕ ਡੂ ਹਿਕ ਚਾੜੈ।
ਹੇ ਸੰਤ ਜਨੋ, ਮਹਾਂਪੁਰਖੋ, ਸੱਜਣ ਜਨੋ, ਮਹਾਰਾਜ ਦੇ ਪਿਆਰੇ ਜਿਹੜੇ ਹਿੱਕ ਤੋਂ ਹਿੱਕ ਚੜ੍ਹ ਹੈ, ਉਹ ਰਾਗ ਵਾਲਿਆਂ ਤੋਂ ਵਿਵੇਕ ਵਾਲੇ ਚੜ੍ਹਦੀਆਂ ਕਲਾ ਵਾਲੇ ਹੈ, ਵਿਵੇਕ ਵਾਲੇ ਚੋਂ ਖੜ ਸੰਪਤੀ ਵਾਲੇ ਚੜ੍ਹਦੀਆਂ ਕਲਾ ਵਾਲੇ ਹੈ, ਖੜ ਸੰਪਤੀ ਵਾਲੇ ਚੋਂ ਮੋਖ ਇੱਛਾ ਵਾਲੇ ਚੜ੍ਹਦੀਆਂ ਕਲਾ ਵਾਲੇ ਹੈ, ਮੋਖ ਇੱਛਾ ਵਾਲੇ ਸਰਵਣ ਗਿਆਨ ਵਾਲੇ ਚੜ੍ਹਦੀਆਂ ਕਲਾ 'ਚ ਹੈ, ਸਰਵਣ ਵਾਲਿਆਂ ਚੋਂ ਮੰਨਣ ਵਾਲੇ ਚੜ੍ਹਦੀਆਂ ਕਲਾ 'ਚ ਹੈ, ਮੰਨਣ ਵਾਲੇ ਚੋਂ ਕਮਾਈ ਕਰਨ ਵਾਲੇ, ਧਿਆਨ ਲਾਉਣ ਵਾਲੇ, ਨਿਧਿਆਸਨ ਵਾਲੇ ਚੜ੍ਹਦੀਆਂ ਕਲਾ 'ਚ ਹੈ, ਨਿਧਿਆਸਨ ਵਾਲਿਆਂ ਚੋਂ ਤੱਤ ਦਾ ਸੋਧਨ ਕਰਨ ਵਾਲੇ, ਜੀਵੀ ਸੀ ਏਕਤਾ ਕਰਨ ਵਾਲੇ ਚੜ੍ਹਦੀਆਂ ਕਲਾ 'ਚ ਹੈ, ਤੇ ਨੂੰ ਜਿਹੜੇ ਸਖਿਆਤਤਾ ਵਾਲੇ ਅਤੇ ਹਉਮੈ ਨਹੀਂ ਜਿਨ੍ਹਾਂ ਨੂੰ ਫੁਰਦੀ, ਉਹ ਚੜ੍ਹਦੀਆਂ ਕਲਾ ਵਾਲੇ ਹੈ। ਇਉਂ ਇੱਕ ਤੋਂ ਇੱਕ ਚਾਰੇ, ਇੱਕ ਤੋਂ ਇੱਕ ਪਹਿਲੀ ਭੂਮਿਕਾ ਵਾਲੇ ਸੁਭ ਇੱਛਾ ਤੋਂ ਜਿਹੜੇ ਹਨ, ਸੁਭ ਇੱਛਾ ਸੋ ਵਿਚਾਰਨਾ ਵਾਲੇ ਚੜ੍ਹਦੀਆਂ ਕਲਾ ਵਾਲੇ ਹੈ, ਸੋ ਵਿਚਾਰਨਾ ਵਾਲੇ ਤਨੂ ਮਾਨਸਾ ਮਨ ਦੀਆਂ ਵਾਸ਼ਨਾ ਸੂਖਮ ਕਰਨ ਵਾਲੇ ਚੜ੍ਹਦੀਆਂ ਕਲਾ ਵਾਲੇ ਹਨ। ਉਹਨਾਂ ਤੋਂ ਚੌਥੀ ਭੂਮਿਕਾ ਵਾਲੇ ਸੱਤਵਾ ਪਦ ਜਿਹਨਾਂ ਨੂੰ ਸਤ ਸਰੂਪ ਦੀ ਆਪਤੀ ਯਥਾਰਥ ਗਿਆਨ ਹੋਇਆ, ਉਹ ਚੜ੍ਹਦੀਆਂ ਕਲਾ ਵਾਲੇ ਹਨ। ਪੰਜਵੀਂ ਭੂਮਿਕਾ ਵਾਲੇ ਅਸੰਗ ਸਖਤ ਜਿਨ੍ਹਾਂ ਦਾ ਮੋਹ ਤੇ ਹੰਕਾਰ ਮਿਟ ਗਿਆ, ਉਹ ਚੜ੍ਹਦੀਆਂ ਕਲਾ ਵਾਲੇ ਹਨ। ਅਤੇ ਉਹਨਾਂ ਨਾਲੋਂ ਪਦਾਰਥ ਭਾਵਨੀ ਵਾਲੇ ਛੇਵੀਂ ਜਿਨ੍ਹਾਂ ਦੇ ਸਾਰੇ ਪਦਾਰਥ ਭਾਵ ਹੋ ਗਏ ਹੈ, ਜਿਵੇਂ ਸੋਨੇ ਦੇ ਗਹਿਣੇ ਢਾਲ ਕੇ ਡਲੀ ਬਣਾ ਰਹੀ ਹੈ ਸੋਨਾ, ਐ ਬ੍ਰਹਮ ਰੂਪੀ ਜਿਨ੍ਹਾਂ ਨੂੰ ਦਿਸਣ ਲੱਗ ਗਿਆ ਹੈ। ਅਤੇ ਤੁਰੀਆ ਪਦ ਵਾਲੇ ਜਿੱਥੇ ਭਾਵਾ ਭਾਵ ਜਾਗਰ ਦਾ ਸੁਪਨ ਸੁਖੋਗ ਦਾ ਹੋਣਾ ਨਾ ਹੋਣਾ ਦੋਵੇਂ ਹੀ ਨਹੀਂ ਹਨ। ਐਸਾ ਜੋ ਆਪਣਾ ਆਪ ਆਤਮਾ ਰੂਪ ਸੁਖਿਆਤ ਰੂਪ ਹੈ, ਉਸ ਰੂਪ ਸੱਤਵੀਂ ਭੂਮਿਕਾ ਵਾਲੇ, ਸੱਤਵੀਂ ਨਾਲੋਂ ਜਿਹੜੇ ਤੁਰਿਆ ਅਤੀਤ ਪੁਰਖ ਉਹ ਚੜ੍ਹਦੀਆਂ ਕਲਾ ਵਾਲੇ ਹਨ। ਇਉਂ ਇੱਕ ਤੋਂ ਇੱਕ ਅਵਸਥਾ ਵਾਲੇ ਚੜ੍ਹਦੀਆਂ ਕਲਾ ਵਾਲੇ ਹਨ। ਹੇ ਪਿਆਰੇ ਸੰਤ ਜਨੋ,
ਹਉ ਕਿਸ ਚਿਤੇਹੀਆ।
ਹਉ ਕਿਸ ਚਿਤੇਹੀਆ, ਮੈਂ ਕਿਹਦੇ ਚੇਤੇ ਆਉਣੀ ਹਾਂ, ਮੈਂ ਕਿਸ ਪ੍ਰਕਾਰ ਚਿਤੇਹੀਆ ਦੇਖਣਾ ਕਰਾਂ, ਅਕਾਲ ਪੁਰਖ ਵਾਹਿਗੁਰੂ ਨੂੰ ਚਿਤਨਾ ਦੇਖਣਾ, ਚਿਤਵਣਾ ਕਰਾਂ, ਦੇਖਣਾ ਕਰਾਂ।
ਹਿਕ ਦੂ ਹਿਕ ਚਾੜੇ ਅਨਕ ਪਿਆਰੇ।
ਇੱਕ ਤੋਂ ਇੱਕ ਸਾਧ ਸੰਗਤ ਜੀ ਚੜ੍ਹਦੇ ਕਲਾ ਵਾਲੇ ਹਨ। ਪਹਿਲੇ ਬ੍ਰਹਮ ਵਰ ਹਨ, ਦੂਜੇ ਬ੍ਰਹਮ ਬ੍ਰਿਸ਼ਟ ਹਨ, ਤੀਜੇ ਬ੍ਰਹਮ ਬ੍ਰਿਸ਼ਟ ਬਰੀਆਨ ਹਨ। ਇਉਂ ਇੱਕ ਤੋਂ ਇੱਕ ਚੜ੍ਹਦੀਆਂ ਕਲਾ ਵਾਲੇ ਹਨ, ਅਨੇਕਾਂ ਮਹਾਰਾਜ ਦੇ ਪਿਆਰੇ ਹਨ।
ਨਿਤ ਕਰਦੇ ਭੋਗ ਬਿਲਾਸਾ।
ਨਿਤਾ ਪ੍ਰਤੀ ਭੋਗ ਬ੍ਰਹਮਾਨੰਦ ਦੇ ਬਿਲਾਸ ਆਨੰਦ ਨੂੰ ਮਾਨਣਾ ਕਰਦੇ ਹਨ।
ਤਿਨਾਂ ਦੇਖ ਮਨ ਚਾਉ ਉਠੰਦਾ।
ਉਹਨਾਂ ਮਹਾਂਪੁਰਖਾਂ ਦੇ ਦਰਸ਼ਨ ਵੇਖ ਕੇ ਸਾਡੇ ਮਨ 'ਚ ਵੀ ਇਹ ਚਾਅ ਉੱਠਦਾ ਹੈ।
ਹਉ ਕਦ ਪਾਈ ਗੁਣ ਤਾਸਾ।
ਅਸੀਂ ਸਾਰਿਆਂ ਗੁਣਾਂ ਦੇ ਤਾਸ ਪਾਤਰ ਖਜ਼ਾਨੇ ਰੂਪ ਬ੍ਰਹਮ ਨੂੰ ਕਿਵੇਂ ਪਾਵਾਂ, ਕਦੋਂ ਪਾਵਾਂਗੇ, ਇਹ ਸਾਡੇ ਅੰਦਰ ਇੱਛਾ ਫੁਰਦੀ ਹੈ।
ਜਿਨੀ ਮੈਂਡਾ ਲਾਲ ਰੀਝਾਇਆ।
ਇਹਨਾਂ ਸਾਰਿਆਂ ਮਹਾਤਮਾ ਵਿੱਚੋਂ ਜਿਨ੍ਹਾਂ ਨੇ ਮੈਂਡੇ ਮੇਰੇ ਅਕਾਲ ਪੁਰਖ ਲਾਲ ਪਿਆਰੇ ਨੂੰ ਪ੍ਰਸੰਨ ਕਰ ਲਿਆ ਹੈ,
ਹਉ ਤਿਸ ਆਗੈ ਮਨ ਡੇਹੀਆਂ।
ਅਸੀਂ ਆਪਣਾ ਮਨ ਉਹਨਾਂ ਪਿਆਰਿਆਂ ਦੇ ਅੱਗੇ ਡੇਹੀਆਂ ਦੇਣਾ ਕਰਦੇ ਹਾਂ ਕਿ ਧੰਨ ਉਹ ਪਿਆਰੇ ਹਨ ਜਿਨ੍ਹਾਂ ਨੂੰ ਵਾਹਿਗੁਰੂ ਨੂੰ ਪ੍ਰਸੰਨ ਕਰ ਲਿਆ ਹੈ, ਆਪਣੇ ਵਸ ਕਰ ਲਿਆ ਪ੍ਰੇਮ 'ਚ।
ਨਾਨਕ ਕਹੈ ਸੁਣ ਬਿਨੋ ਸੁਹਾਗਣ।
ਸ੍ਰੀ Guru_Nanak_Dev ਜੀ ਕਹਿੰਦੇ ਹਨ, ਇਸ ਪ੍ਰਕਾਰ ਤਤਵੇਤਿਆਂ ਦੇ ਅੱਗੇ ਜਗਿਆਸੂ ਬੇਨਤੀ ਕਹੇ ਕਿ ਹੇ ਸੁਹਾਗਵੰਤੀ ਵਾਹਿਗੁਰੂ ਦੇ ਆਨੰਦ ਵਾਲੀਆਂ ਮਹਾਤਮਾ ਸਖੀਓ, ਸੁਣੋ ਮੇਰੀ ਬੇਨਤੀ ਨੂੰ।
ਮੂੰਹ ਦਸ ਦਿਖਾ ਪਿਰ ਕੇਹੀਆ।
ਮੂੰਹ ਮੇਰੇ ਤਾਈਂ ਦੱਸੋ ਤੁਸੀਂ, ਦਿਖਾਂ ਫਿਰ ਕੇਹੀਆਂ ਕਈਆਂ ਕਿਹੜੀਆਂ ਸਾਧਨਾ, ਕਿਹੜੀਆਂ ਮਹਾਰਾਜ ਜੀ ਤਾਕਤਾਂ ਕਰਕੇ ਪਤੀ ਅਕਾਲ ਪੁਰਖ ਨੂੰ ਤੁਸੀਂ ਵੇਖਿਆ ਤੇ ਮੈਂ ਕਿਹੜੇ ਸਾਧਨਾਂ ਕਰਕੇ ਪਤੀ ਅਕਾਲ ਪੁਰਖ ਨੂੰ ਵੇਖਣਾ ਕਰਾਂ। ਉਹ ਕਈਆਂ ਜੀਆਂ ਸਿਫਤਾਂ ਸਾਡੇ 'ਚ ਹੋਣੀਆਂ ਚਾਹੀਦੀਆਂ ਜਿਨ੍ਹਾਂ ਕਰਕੇ ਅਸੀਂ ਪਰਮੇਸ਼ਰ ਨੂੰ ਵੇਖ ਲਈਏ।
ਯਾਰ ਵੇ
ਜਿਨ੍ਹਾਂ ਨੂੰ ਪਿਆਰੇ ਨੂੰ ਵੇਖਿਆ ਉਹ ਕਿਹੜੀਆਂ ਸਿਫਤਾਂ ਹਨ ਉਹਨਾਂ ਵਿੱਚ।
ਯਾਰ ਵੇ ਪਿਰ ਆਪਣ ਭਾਣਾ।
ਤਾਂ ਅੱਗੋਂ ਮਹਾਂਪੁਰਖ ਬੋਲ ਕੇ ਦੱਸਦੇ ਹਨ, ਹੇ ਜਗਿਆਸੂ ਰੂਪੀ ਯਾਰ ਦੋਸਤ ਵੇ ਪਿਆਰੇ, ਫਿਰ ਆਪਣ ਭਾਣਾ, ਵਾਹਿਗੁਰੂ ਆਪਦਾ ਭਾਣਾ ਮਨਾਉਂਦਾ ਹੈ। ਜਿਹੜਾ ਉਹਦੀ ਰਜ਼ਾ ਚੱਲਦਾ ਉਹਨੂੰ ਪ੍ਰਾਪਤ ਹੁੰਦਾ ਹੈ, ਆਪਣੇ ਭਾਣੇ ਅਨੁਸਾਰ ਮੇਲਦਾ ਹੈ। ਇਹ ਉੱਤਰ ਹੈ।
ਕਿਛ ਨੀ ਸੀ ਛੰਦਾ।
ਉਸ ਪਰਮੇਸ਼ਰ ਨੂੰ ਕਿਛ ਨਹੀਂ ਸੀ ਛੰਦਾ, ਨਹੀਂ ਸੀ ਕਿਸੇ ਦੀ ਉਸ ਨੂੰ ਛੰਦਾ ਨਾਮ ਮੁਸ਼ੰਦਗੀ। ਪਰਮੇਸ਼ਰ ਨੂੰ ਕਿਸੇ ਦੀ ਮੁਸ਼ੰਦਗੀ ਥੋੜੋ ਹੈ, ਮੁਤਾਜ ਨਹੀਂ ਉਹ ਕਿਸੇ ਦਾ, ਆਪਦੀ ਰਜ਼ਾ ਨੂੰ ਮਨਾਉਂਦਾ ਹੈ।
ਯਾਰ ਵੇ ਤੈ ਰਾਵਿਆ ਲਾਲਨ,
ਤਾਂ ਅੱਗੋਂ ਜਗਿਆਸੂ ਜਨ ਤਤਵੇਤੇ ਬ੍ਰਹਮ ਗਿਆਨੀਆਂ ਦੇ ਤਾਈਂ ਬਿਰਧ ਮਾਤਾ ਨੂੰ ਜਿਵੇਂ ਛੋਟੀ ਬੱਚੀ ਕਹੇ, ਹੇ ਪਿਆਰੇ ਸੰਤ ਜਨੋ, ਤੁਸੀਂ ਲਾਲਨ ਪਿਆਰੇ ਅਕਾਲ ਪੁਰਖ ਦੇ ਆਨੰਦ ਨੂੰ ਮਾਣਿਆ ਹੈ,
ਮੂੰ ਦਸ ਦਸੰਦਾ।
ਮੇਰੇ ਤਾਈਂ ਦੱਸਣਾ ਕਰੋ, ਮੈਂ ਤੁਹਾਡੇ ਪਾਸੇ ਦਸੰਦਾ ਪੁੱਛਦਾ ਹਾਂ। ਜਿਸ ਪ੍ਰਕਾਰ ਤੁਹਾਨੂੰ ਗੁਰੂ ਸਾਹਿਬ ਜੀ ਨੇ ਦਸੰਦਾ ਦੱਸਿਆ ਹੈ, ਤੁਸੀਂ ਪੁੱਛ ਪਾਈ ਹੈ ਪਰਮੇਸ਼ਰ ਦੀ, ਇਸੇ ਪ੍ਰਕਾਰ ਮੇਰੇ ਤਾਈਂ ਦੱਸਣਾ ਕਰੋ ਹੇ ਸੰਤ ਜਨੋ, ਮੈਂ ਦੱਸ ਪੁੱਛਦਾ ਹਾਂ।
ਲਾਲਨ ਤੈਂ ਪਾਇਆ ਆਪ ਗਵਾਇਆ,
ਤਾਂ ਅੱਗੋਂ ਬ੍ਰਹਮਵੇਤਿਆਂ ਦੀ ਮਸਤੀ ਦੀ ਹਾਲਤ ਵੇਖ ਕੇ ਜਗਿਆਸੂ ਜਿਹੜੇ ਹਨ ਉੱਤਮ ਅਧਿਕਾਰੀ, ਜਿਨ੍ਹਾਂ ਨੂੰ ਸਮਝਿਆ ਕਿ ਇਹਨਾਂ ਨੂੰ ਵਾਹਿਗੁਰੂ ਮਿਲਿਆ ਹੋਇਆ ਹੈ, ਉਹ ਉਹਨਾਂ ਬ੍ਰਹਮ ਗਿਆਨੀ ਮਸਤਾਂ ਅੱਗੇ ਹੁਣ ਜੀ ਖੁਦਾ ਦੇ ਭੇਦ ਨਾ ਕਿਸੇ ਦੇਣ, ਉਹਨਾਂ ਦੇ ਅੱਗੇ ਪ੍ਰਾਰਥਨਾ ਕਰਦੇ, ਹੇ ਸੰਤ ਜਨੋ, ਤੁਸੀਂ ਲਾਲਨ ਪਿਆਰੇ ਅਕਾਲ ਪੁਰਖ ਨੂੰ ਪਾ ਲਿਆ ਹੈ।
ਆਪ ਗਵਾਇਆ।
ਤਾਂ ਜੀ ਸਾਧ ਸੰਗਤ ਜੀ, ਤੁਹਾਡੇ ਅੰਦਰ ਆਪਾ ਭਾਵ ਨਹੀਂ, ਤੁਸੀਂ ਆਪ ਨਹੀਂ ਕੁਛ ਬਣਦੇ, ਹਉਮੈ ਨਹੀਂ ਤੁਹਾਡੇ ਅੰਦਰ, ਆਪਾ ਭਾਵ ਦੇ ਇਤਿਹਾਸ ਨੂੰ ਤੁਸੀਂ ਗਵਾ ਲਿਆ ਹੈ।
ਜੈ ਧਨ ਭਾਗ ਮਥਾਣੇ,
ਜਿਨ੍ਹਾਂ ਧਨਾਂ ਦੇ ਜਗਿਆਸੂਆਂ ਰੂਪੀ ਇਸਤਰੀਆਂ ਦੇ ਭਾਗ ਮੱਥੇ ਦੇ ਨਿਸ਼ਕਾਮ ਕਰਮ ਸ੍ਰੇਸ਼ਟ ਹੈ, ਉਹਨਾਂ ਨੂੰ ਤੁਹਾਡੀ ਸੰਗਤ ਕਰਕੇ ਪਰਮੇਸ਼ਰ ਨੂੰ ਪਾ ਲਿਆ ਹੈ। ਇਹ ਤੁਸੀਂ ਦੱਸੋ ਸਾਡੇ ਤਾਈਂ। ਹੁਣ ਆਪਣੀ ਪ੍ਰਾਪਤੀ ਦੀ ਗੱਲ ਜੋ ਬ੍ਰਹਮ ਗਿਆਨੀ ਹਨ, ਤਤਵੇਤੇ ਹਨ, ਉਹ ਦੱਸਦੇ ਹਨ ਇਸ ਪ੍ਰਕਾਰ।
ਬਾਹਾਂ ਪਕੜ ਠਾਕਰ ਹਉ ਘਿੱਦੀ,
ਹੇ ਸੰਤ ਜਨੋ, ਮੇਰੇ 'ਚ ਗੁਣ ਕੋਈ ਨਹੀਂ ਸੀ, ਮੇਰੀ ਬਿਰਤੀ ਰੂਪ ਭੁਜਾ ਨੂੰ ਪਕੜ ਕੇ ਠਾਕੁਰ ਅਕਾਲ ਪੁਰਖ ਵਾਹਿਗੁਰੂ ਨੇ ਮੇਰੇ ਤੋਂ ਕਿੱਦੀ ਆਪਣੇ ਵਿੱਚ ਲੀਨ ਕਰ ਲਿਆ, ਮਿਲਾ ਲਿਆ, ਸੱਚੇ ਪਾਤਸ਼ਾਹ ਨੇ ਘਿੰਨ ਲਿਆ, ਆਪਦੇ 'ਚ ਪ੍ਰਾਪਤ ਕਰ ਲਿਆ। ਜਿਉਂ ਜਲ ਮੇ ਜਲ ਆਏ ਖਟਾਨਾ, ਤਿਉਂ ਜਗ ਜੋਤੀ ਸੰਗ ਜੋਤ ਸਮਾਨਾ, ਇਉਂ ਘਿੰਨ ਲਿਆ, ਆਪਣੀ ਕਰ ਲਿਆ ਮਹਾਰਾਜ ਨੇ।
ਗੁਣ ਅਵਗਣ ਨਾ ਪਛਾਣੇ।
ਮੇਰੇ 'ਚ ਸਤ ਸੰਤੋਖ ਦਇਆ ਧਰਮ ਆਦਿਕ ਗਿਆਨ ਆਦਿ ਗੁਣ ਕੋਈ ਨਹੀਂ ਸੀ। ਸਾਡੇ ਔਗਣ ਬੇਅੰਤ ਸਨ, ਔਗਣਾਂ ਦੀ ਮਹਾਰਾਜ ਪਛਾਣ ਨਹੀਂ ਕੀਤੀ, ਸਾਡੇ ਬਖਸ਼ ਲਏ ਸੱਚੇ ਪਾਤਸ਼ਾਹ ਨੇ। ਗੁਣ ਤਾਂ ਕੋਈ ਹੈ ਹੀ ਨਹੀਂ ਸੀ, ਔਗਣਾਂ ਦੀ ਸਾਡੀ ਪਛਾਣ ਨਹੀਂ ਕੀਤੀ। ਇਹ ਨਿਮਰਤਾ ਵਿਖਾ ਰਹੇ ਹੈ, ਆਪਣੇ ਗੁਣਾਂ ਦਾ ਮਾਣ ਨਹੀਂ ਕਰਦੇ, ਆਪਣੇ ਗੁਣਾਂ ਦਾ ਹੰਕਾਰ ਛੱਡ ਕੇ ਕਹਿੰਦੇ ਨੇ ਕਿ ਸਾਡੇ 'ਚ ਗੁਣ ਕੋਈ ਨਹੀਂ ਸੀ, ਔਗਣਾਂ ਦੀ ਮਾਰਨ ਸਾਡਿਆਂ ਦੀ ਪਛਾਣ ਨਹੀਂ ਕੀਤੀ। ਤਾਂ ਅੱਗੋਂ ਜਿਹੜੇ ਜਗਿਆਸੂ ਹਨ ਉਹਨਾਂ ਨੂੰ ਪਤਾ ਲੱਗ ਗਿਆ ਹੈ ਕਿ ਇਹਨਾਂ ਨੂੰ ਵਾਹਿਗੁਰੂ ਦੀ ਪ੍ਰਾਪਤੀ ਹੈ, ਤਾਂ ਉਹਨਾਂ ਦੇ ਗੁਣਾਂ ਨੂੰ ਸਾਰਿਆਂ ਨੂੰ ਉਚਾਰਨ ਕਰਦੇ ਹੋਏ ਦੱਸਦੇ ਕਿ ਹੇ ਸਖੀਓ, ਤੁਹਾਡੇ ਗੁਣ ਸਾਰੇ ਹੈ, ਤੁਹਾਡੇ 'ਚ ਗੁਣ ਕਿਉਂ ਨਹੀਂ ਹੈ ਕੋਈ?
ਗੁਣ ਹਾਰ ਤੈਂ ਪਾਇਆ ਰੰਗ ਲਾਲ ਬਣਾਇਆ,
ਹੇ ਮਹਾਤਮਾ ਰੂਪ ਸਖੀਏ, ਗੁਣਾਂ ਦਾ ਹਾਰ ਤੈਂ ਸਤ ਸੰਤੋਖ ਦਇਆ ਧਰਮ ਵਿਚਾਰ ਆਦਿ ਗੁਣਾਂ ਦਾ ਹਾਰ ਤੈਂ ਪਾਇਆ ਹੋਇਆ ਹੈ। ਰੰਗ ਲਾਲ ਬਣਾਇਆ, ਲਾਲ ਪਿਆਰੇ ਦਾ ਰੰਗ ਆਨੰਦ ਜੋ ਤੈਂ ਬਣਾ ਲਿਆ ਹੈ, ਪ੍ਰੇਮ ਜੋ ਲਾਲ ਪਿਆਰੇ ਨਾਲ ਬਣਾ ਲਿਆ ਹੈ। ਇਉਂ ਸਾਰਿਆਂ ਗੁਣਾਂ ਦਾ ਸਤ ਸੰਤੋਖ ਸਿੰਗਾਰੀਆਂ, ਮਿੱਠਾ ਬੋਲਣੀ, ਇਹਨਾਂ ਗੁਣਾਂ ਦਾ ਹਾਰ ਤੇਰੇ ਪਾਇਆ ਹਿਰਦੇ 'ਚ।
ਕਿਸ ਹੱਬੂ ਕਿਛ ਸੁਹੰਦਾ।
ਉਸ ਮਹਾਂਪੁਰਖ ਸਖੀ ਨੂੰ ਸਭ ਕੁਝ ਹੀ ਉਹਦੇ, ਚਾਹੇ ਮਸਤੀ ਵਿੱਚ ਕਿਸੇ ਨਾਲ ਬਚਨ ਕਰਨ ਚਾਹੇ ਨਾ ਕਰਨ, ਉਹਨਾਂ ਦੀ ਜਿਸ ਹਾਲਤ ਵਿੱਚ ਰਹਿੰਦੇ ਆ ਸਭ ਕੁਝ ਹੀ ਉਹਨਾਂ ਦਾ ਸਾਧਨ ਸੋਹੰਦਾ ਹੈ। ਜਿਸ ਪ੍ਰਕਾਰ ਵੀ ਉਹ ਜੇ ਬਾਹਰੋਂ ਭੁੱਲ ਚੁੱਕ ਬੋਲਦੇ ਭੀ ਖਰੇ ਹਰ ਭਾਣੇ, ਸਭ ਕੁਝ ਉਹਨਾਂ ਦੀ ਕਰਨੀ ਸੋਹੰਦੀ ਹੈ, ਪਰਮੇਸ਼ਰ ਨੂੰ ਭਾਉਂਦੀ ਹੈ।
ਜਨ ਨਾਨਕ ਧੰਨ ਸੁਹਾਗਣ ਸਾਈ,
ਸਤਿਗੁਰੂ ਨਾਨਕ ਦੇਵ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ, ਉਹ ਮਹਾਂਪੁਰਖ ਸੁਹਾਗਵੰਤੀ ਪਰਮੇਸ਼ਰ ਦੇ ਆਨੰਦ ਵਾਲੀ ਮਹਾਤਮਾ ਰੂਪੀ ਸਖੀ ਸੋ ਉਹ ਹੈ।
ਜਿਸ ਸੰਗ ਭਤਾਰ ਵਸੰਦਾ।
ਧੰਨਤਾ ਦੇ ਯੋਗ ਹੈ ਵਾਹਿਗੁਰੂ ਦੇ ਆਨੰਦ ਵਾਲੀ, ਜਿਨ੍ਹਾਂ ਦੇ ਨਾਲ ਪਰਮੇਸ਼ਰ ਵਸਦਾ ਹੈ ਪਤੀ, ਜਿਨ੍ਹਾਂ ਦੇ ਹਰ ਵਕਤ ਅੰਗ ਸੰਗ ਵਸਦਾ ਪਰਮੇਸ਼ਰ, ਕਦੇ ਦੂਰ ਨਹੀਂ ਹੁੰਦਾ, ਉਹ ਧੰਨਤਾ ਦੇ ਯੋਗ ਹੈ, ਉਹ ਵਾਹਿਗੁਰੂ ਦੇ ਆਨੰਦ ਵਾਲੀ ਹੈ। ਧੰਨ ਉਹ ਮਹਾਂਪੁਰਖ ਸਖੀ ਦਾ ਜੀਵਨ ਹੈ,
ਜਿਸ ਸੰਗ ਭਤਾਰ ਵਸੰਦਾ।
ਜਿਨ੍ਹਾਂ ਦੇ ਨਾਲ ਪਤੀ ਅਕਾਲ ਪੁਰਖ ਹਰ ਵਕਤ ਵਸਦਾ ਹੈ, ਅੰਗ ਸੰਗ ਰਹਿੰਦਾ ਹੈ।
ਯਾਰ ਵੇ ਨਿਤ ਸੁਖ ਸੁਖੇਂਦੀ।
ਹੁਣ ਅਗਲੇ ਤੁਕ ਵਿੱਚ ਆਪ ਦੀ ਪ੍ਰਾਪਤੀ ਦਾ ਨਿਰਮਾਣਤਾ ਦੇ ਸਹਿਤ ਪ੍ਰਾਪਤੀ ਦਾ ਕਾਰਨ ਦੱਸਦੇ ਹਨ।
ਯਾਰ ਵੇ ਨਿਤ ਸੁਖ ਸੁਖੇਂਦੀ,
ਹੇ ਜਿਗਿਆਸੂ ਰੂਪੀ ਯਾਰ ਸੰਤ ਭਗਤ ਵੇ, ਹੇ ਪਿਆਰੇ ਦੋਸਤ ਸੁਣੋ, ਜਿਸ ਵਾਹਿਗੁਰੂ ਦੀ ਪ੍ਰਾਪਤੀ ਵਾਸਤੇ ਮੈਂ ਨਿਤ ਸੁੱਖਾਂ ਸੁਖਦੀ ਸੀ, ਕਦੇ ਸਰਦਾ, ਕਦੇ ਭਗਤਾ ਭਗਤੀ, ਕਦੇ ਖਟ ਵਿਕਾਰਾਂ ਦਾ ਤਿਆਗ, ਕਦੇ ਖਟ ਗੁਣਾਂ ਦਾ ਈਸ਼ਰ ਦਿਆਂ ਦਾ ਤਿਆਗ, ਇੰਨੀ ਸੁੱਖਾਂ ਸੁਖਦੀ ਰਹਿੰਦੀ ਸੀ ਮਹਾਰਾਜ ਦੇ ਅੱਗੇ ਕਿ ਮੈਨੂੰ ਪ੍ਰਾਪਤ ਹੋ ਜੇ। ਮੈਂ ਜਿਸ ਪ੍ਰਕਾਰ ਬਚਨ ਕੀਤੇ ਹਨਗੇ ਕਿ ਹੇ ਸੱਚੇ ਪਾਤਸ਼ਾਹ, ਮੈਂ ਸਿਰ ਧਰੀ ਉਤਾਰੇ, ਇੱਕ ਭੋਰੀ ਦਰਸ਼ਨ ਦੀਜੈ, ਇਉਂ ਸੁੱਖਾਂ ਸੁਖਦੇ ਸੀ ਪਰਮੇਸ਼ਰ ਦੀ ਪ੍ਰਾਪਤੀ ਦੀਆਂ।
ਸਾ ਮੈਂ ਪਾਈ।
ਉਹ ਸੁਖਣਾ ਮੈਂ ਵਾਹਿਗੁਰੂ ਦੀ ਪ੍ਰਾਪਤੀ ਦੀਆਂ ਸੁਖਣਾ ਸੁਖਦੇ ਸੀ, ਸਭ ਮੇਰੇ ਤਾਈਂ ਪ੍ਰਾਪਤੀ ਹੋ ਗਈ ਹੈ ਵਾਹਿਗੁਰੂ ਦੀ, ਮੇਰੀ ਸੁੱਖ ਪੂਰੀ ਹੋ ਗਈ ਹੈ।
ਵਰ ਲੋੜੀਂਦਾ ਆਇਆ,
ਤੁਹਾਡੀ ਕਿਹੜੀ ਸੁਖਣਾ ਸੀ? ਕਹਿੰਦੇ ਵਰ ਲੋੜੀਂਦਾ ਆਇਆ, ਵਰ ਪਤੀ ਜੋ ਅਕਾਲ ਪੁਰਖ ਹੈ, ਲੋੜੀਂਦਾ ਜਿਹਨੂੰ ਚਾਹੀਦਾ ਸੀ। ਸਾਰੇ ਜਗਿਆਸੂ ਸੰਤ ਭਗਤ ਰਿਸ਼ੀ ਮੁਨੀ ਦੇਵਤੇ ਪੀਰ ਪੈਗੰਬਰ ਲੋਚਦੇ ਹਨ, ਉਹ ਲੋੜੀਂਦਾ ਸਾਰਿਆਂ ਦਾ ਪ੍ਰਕਾਸ਼ਤਾ ਰੂਪ ਦੇਖਣ ਵਾਲਾ ਦ੍ਰਿਸ਼ਟਾ ਆ ਕੇ ਪ੍ਰਾਪਤ ਹੋ ਗਿਆ ਹੈ।
ਵਜੀ ਵਾਧਾਈ।
ਬੜੀ ਭਾਰੀ ਵੱਜੀ ਵਧਾਈ, ਖੁਸ਼ੀਆਂ ਵੱਜ ਗਈਆਂ। ਬ੍ਰਹਮ ਗਿਆਨੀ ਨੂੰ ਸਾਰੀ ਦੁਨੀਆ ਵਧਾਈਆਂ ਦੇਣ ਲੱਗੀ। ਗੁਰਸਿੱਖਾਂ ਮਨ ਵਧਾਈਆਂ ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ।
ਮਹਾ ਮੰਗਲ ਰਹਸ ਥੀਆ।
ਮਹਾਮੰਗਲ ਮਹਾਮੰਗਲ ਬੜਾ ਆਨੰਦ ਪ੍ਰਾਪਤ ਹੋਇਆ, ਬ੍ਰਹਮਾਨੰਦ ਦਾ ਨਾਂ ਹੈ, ਵੱਡਾ ਆਨੰਦ ਪ੍ਰਾਪਤ ਹੋਇਆ ਪਰਮੇਸ਼ਰ ਦਾ। ਰਹਿਸ ਪ੍ਰਸੰਨਤਾ ਦੇ ਸਹਿਤ ਹੋ ਗਏ ਹਾਂ, ਰਹਿਸ ਰਹਸ ਸਿਧਾਂਤ ਨੂੰ ਪ੍ਰਾਪਤ ਕਰ ਲਿਆ ਹੈ। ਸੋ ਪ੍ਰਭ ਦੂਰ ਨਹੀਂ ਪ੍ਰਭ ਤੂੰ ਹੈ। ਚਿੱਤ ਬਹੁਤ ਪ੍ਰਸੰਨ ਹੋਇਆ, ਮਹਾ ਬੜਾ ਆਨੰਦ ਬ੍ਰਹਮਾਨੰਦ ਦੀ ਪ੍ਰਾਪਤੀ ਕਰਕੇ ਮਨ ਰਹਿਸ ਪ੍ਰਸੰਨਤਾ ਦੇ ਸਹਿਤ ਹੋਇਆ।
ਪਿਰ ਦਇਆਲ ਸਦ ਨਵ ਰੰਗੀਆ।
ਪਿਆਰਾ ਅਕਾਲ ਪੁਰਖ ਕੈਸੇ ਉਹਦੇ ਚ ਗੁਣ ਹੈ, ਦਇਆ ਦਾ ਘਰ ਹੈ, ਸਦਾ ਨਵੀਨ ਰੰਗ ਵਾਲਾ, ਨਵੀਨ ਰੂਪ ਹੈ, ਸਾਹਿਬ ਮੇਰਾ ਨਿਤ ਨਵਾਂ ਸਦਾ ਹੈ ਦਾਤਾਰ ਹੈ।
ਵਡ ਭਾਗ ਪਾਇਆ ਗੁਰ ਮਿਲਾਇਆ।
ਹੇ ਸੰਤ ਜਨੋ, ਵੱਡਿਆਂ ਭਾਗਾਂ ਕਰਕੇ ਨਿਸ਼ਕਾਮ ਕਰਮ ਕੀਤੇ ਸੀ ਪੂਰਬਲੇ ਜਨਮਾਂ ਦੇ, ਇਹ ਸਾਡੇ ਵੱਡੇ ਭਾਗ ਸੀ, ਉਹਨਾਂ ਕਰਕੇ ਸਤਿਗੁਰਾਂ ਨੂੰ ਪ੍ਰਾਪਤ ਕੀਤਾ ਤੇ ਸਤਿਗੁਰੂ ਸਾਹਿਬ ਦਾ ਮਿਲਾਇਆ ਹੋਇਆ ਪਰਮੇਸ਼ਰ ਮਿਲ ਗਿਆ, ਪ੍ਰਾਪਤ ਹੋ ਗਿਆ।
ਸਾਧ ਕੈ ਸਤ ਸੰਗੀਆ।
ਸਤਿਗੁਰੂ ਜੀ ਕਿੱਥੋਂ ਮਿਲੇ? ਕਹਿੰਦੇ ਸਾਧ ਕੈ ਸਤਸੰਗੀਆ, ਸੰਤਾਂ ਮਹਾਤਮਾ ਦੀ ਵਡਭਾਗ ਪਾਇਆ ਸਤ ਸਾਧ ਕੈ ਸਤਸੰਗੀਆ। ਵੱਡਿਆਂ ਭਾਗਾਂ ਕਰਕੇ ਸਤਸੰਗਤ ਪਾਈ, ਸਾਧਾਂ ਦੇ ਸਤਸੰਗਤ ਕਰਕੇ ਗੁਰੂ ਪਾਏ, ਗੁਰਾਂ ਨੂੰ ਮਿਲਾਤਾ ਵਾਹਿਗੁਰੂ ਨੂੰ, ਇਹ ਵੱਡਾ ਭਾਗਾਂ ਕਰਕੇ ਪਰਮੇਸ਼ਰ ਨੂੰ ਪਾ ਲਿਆ ਹੈ।
ਆਸਾ ਮਨਸਾ ਸਗਲ ਪੂਰੀ।
ਜਿਹੜੀ ਚਿਰ ਕਾਲ ਦੀ ਆਸ ਲੱਗੀ ਸੀ ਵਾਹਿਗੁਰੂ ਦੇ ਮਿਲਣ ਦੀ, ਮਨਸਾ ਬੁੱਧੀ ਦੇ ਅੰਦਰ ਉਹ ਸਾਰੀ ਪੂਰੀ ਹੋ ਗਈ ਮਹਾਰਾਜ ਦੀ ਕਿਰਪਾ ਕਰਕੇ, ਕੋਈ ਵਾਸ਼ਨਾ ਨਹੀਂ ਰਹੀ ਹੁਣ।
ਪਿਰ ਦਇਆਲ ਪਿਰ ਅੰਕ ਅੰਕ ਮਿਲਾਈ।
ਫਿਰ ਅੰਕ ਪਿਆਰਾ ਜੋ ਪਰਮੇਸ਼ਰ ਹੈ ਉਸ ਅੰਕ ਪਿਆਰ 'ਚ ਲੀਨ ਹੋਈ ਵੇਖ ਕੇ ਅੰਕ ਆਪਦੇ ਸਰੂਪ ਵਿੱਚ ਮੇਲ ਲਈ ਹਾਂ। ਅੰਕ ਪੱਖ ਕਰਕੇ ਪਿਆਰੇ ਨੇ ਅੰਕ ਪ੍ਰੇਮ ਦੁਆਰਾ ਅੰਕ ਸਰੂਪ ਦੇ ਵਿੱਚ ਮੇਲ ਲਿਆ, ਭੇਦ ਕਰ ਲਿਆ ਹੈ।
ਬਿਨਵੰਤ ਨਾਨਕ ਸੁਖ ਸੁਖੇਂਦੀ।
ਬੇਨਤੀ ਪੂਰਵਕ ਸਤਿਗੁਰੂ ਨਾਨਕ ਦੇਵ, ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਹੇ ਸਖੀਓ, ਇਹ ਜਿਗਿਆਸੂ ਰੂਪੀ ਸਖੀ ਜਿਸ ਵਾਹਿਗੁਰੂ ਦੀ ਪ੍ਰਾਪਤੀ ਵਾਸਤੇ ਸੁੱਖਾਂ ਸੁੱਖਦੀ ਸੀ ਕਿ ਮੈਨੂੰ ਪਰਮੇਸ਼ਰ ਮਿਲੇ,
ਸਾ ਮੈਂ ਗੁਰ ਮਿਲ ਪਾਈ।
ਹੁਣ ਉਸ ਨੇ ਪ੍ਰਗਟ ਕਰਕੇ ਕਹਿ ਦਿੱਤਾ, ਮੈਂ ਉਹ ਸੁਖਣਾ ਸਤਿਗੁਰਾਂ ਦੇ ਨਾਲ ਮਿਲ ਕੇ ਪਾਈ ਹੈ। ਸਤਿਗੁਰੂ ਦੀ ਕਿਰਪਾ ਕਰਕੇ ਵਾਹਿਗੁਰੂ ਦੀ ਪ੍ਰਾਪਤੀ ਕੀਤੀ ਹੈ, ਇਹ ਸਾਡੀ ਸੁੱਖ ਪੂਰੀ ਕੀਤੀ ਮਹਾਰਾਜ ਨੇ। ਇਉਂ ਪਰਮੇਸ਼ਰ ਦੀ ਪ੍ਰਾਪਤੀ ਇਹਨਾਂ ਚੌਂ ਪੌੜੀਆਂ ਵਾਲੇ ਸੰਤ ਜੀ ਗੁਰੂ ਸਾਹਿਬ ਜੀ ਨੂੰ ਉਚਾਰਨ ਕੀਤੀ ਹੈ।